ਹਾਂ ਹਾਂ, ਉਹ ਭਰਾਵਾ ਛੱਡ ਦੋ ਬੱਤੀ ਗਾਂ। ਅੱਛਾ ਅੱਛਾ, ਜੰਪਰ ਉੱਡਿਆ ਵਾ, ਲਾ ਦੋ, ਲਾ ਦੇ, ਲਾ ਦੇ। ਅੱਛਾ, ਦਸ ਕੁ ਮਿੰਟ, ਠੀਕ ਆ, ਚੰਗਾ ਚੰਗਾ। ਓਏ ਆ ਜਾ ਭਰਾਵਾ, ਬਣੀ ਐ ਚਾਹ ਵੀ ਬਣਾ ਲੈਂਦੇ, ਇਹ ਕਿਹੜੀ ਗੱਲ ਆ। ਚਾਹ ਤੁਹਾਡੇ ਨਾਲੋਂ ਚੰਗੀ ਗੁਰੂਓ। ਆਹੋ, ਵੇਸਣ ਉਹ ਜੋ ਖਾਣਾ ਉਹ ਖਾ ਲਿਓ ਭਰਾ। ਹਾਂ, ਚੱਲ ਲਾ ਕੇ ਆ ਜੀ ਫਿਰ। ਹੈਂ? ਅੱਛਾ, ਦੋ ਜਣੇ ਆ, ਠੀਕ ਆ ਠੀਕ ਆ, ਕੋਈ ਨਹੀਂ, ਬਣ ਬਣ ਜਾਊਗੀ, ਬਣ ਜਾਊਗੀ। ਤੂੰ
ਇੱਥੇ ਤੇ ਸਾਨੂੰ ਆਪਣੀਆਂ ਚਾਵਾਂ ਦੇ ਫਿਕਰ ਪਏ ਆ, ਗਾੜੀ ਬੰਦਿਆਂ ਨੂੰ ਸੱਦ ਸੱਦ ਕੇ ਚਾਵਾਂ ਦੇ ਨਾਲ ਵੇਸਣ ਡਏ ਆ। ਕੀ ਗੱਲ ਵਾ?
ਉਹ ਮੈਨੂੰ ਤਾਂ ਸਦਾ ਹੀ ਬੰਦੇ ਹਰ ਇੱਕ ਦੀ ਲੋੜ ਆ, ਬੱਤੀ ਵਾਲਿਆਂ ਦੀ ਲੋੜ ਵਾ, ਭੈਣ ਭਰਾ ਦੀ ਲੋੜ ਵਾ, ਤੇ ਤੂੰ ਗਾੜੀ ਹੱਥ ਜੋੜੀ ਜਾਂਦੀ ਆ। ਉਹ ਡੇ ਮੈਂ ਉਹਨਾਂ ਨੂੰ ਆਖਣਾ ਬੱਤੀ ਛੱਡ ਦੋ, ਤੇ ਆਖਣਾ ਵੀ ਜੰਪਰ ਸੜਿਆ, ਦੋਵੇਂ ਡੇ ਲਾਉਣ। ਉਹ ਜਦੋਂ ਰਾਤ ਬਰਾਤੇ ਬੰਦੇ ਨੂੰ ਆਵਾਜ਼ ਮਾਰ ਲਈਦੀ ਆ ਤਾਂ ਆਣ ਕੇ ਸਾਡਾ ਕੰਮ ਕਰਕੇ ਜਾਂਦਾ ਕਿ ਨਹੀਂ ਜਾਂਦਾ? ਕੀ ਉਹਨੇ ਘੁੱਟ ਚਾਹ ਹੀ ਮੰਗ ਲਈ ਆ ਨਾ,
ਤੇ ਰੋਟੀ ਵੀ ਦੀ ਤਿਆਰੀ ਕਰਾ ਲਓ ਨਾਲ ਹੀ, ਕਿ ਚਾਹ ਤੋਂ ਮਗਰੋਂ ਰੋਟੀ ਵੀ ਤੇ ਖਾਣੀ ਚਾਹੀਦੀ, ਸਾਰੀ ਦਿਹਾੜੀ ਕੰਮ ਕਰਨ ਡਏ ਗਰਮੀ 'ਚੋਂ।
ਚਾਹ ਦੇ ਕੱਪ ਬਦਲੇ ਤੇ ਹੱਥ ਜੋੜੀ ਜਾਂਦੀ ਆ, ਰੋਟੀ ਵਾਸਤੇ ਡਈ ਆਖਣ।
ਚਲੋ ਸਾਰੀਆਂ ਗੱਲਾਂ ਛੱਡੋ, ਆ ਬੂਟਿਆਂ ਦੇ ਸਰਾਣੇ ਬੈਠੇ ਜੇ ਝੋਨੇ ਦਿਆਂ ਦੇ, ਇਹ ਤੇ ਆਪੇ ਵੱਡੇ ਹੋ ਜਾਣੇ ਆ। ਉਧਰ ਵਾਹਣ ਸੜਨ ਡਿਆ, ਉੱਥੇ ਕਿਤੇ ਪਾਣੀ ਨਹੀਂ ਲਾਇਆ।
ਮੈਂ ਤੇ ਆਰਡਰ ਡੀਕਣ ਡਿਆ ਸੀ
ਆਰਡਰ ਕਿਹਦੇ?
ਮੇਮ ਸਾਹਿਬ ਦੇ, ਹੋਰ ਕਿਹਦੇ?
ਅੱਛਾ, ਅੱਗੇ ਮੇਰੇ ਆਰਡਰਾਂ ਤੇ ਸਾਰਾ ਕੰਮ ਚੱਲਦਾ ਵਾ, ਤੇ ਹੱਦ ਹੋ ਗਈ ਤੁਹਾਡੇ ਵਾਲੀ ਬਿਲਕੁਲ ਹੀ।
ਤੇ ਤੇਰੇ ਆਰਡਰ ਨਾਲ ਹੀ ਸਾਰਾ ਕੰਮ ਚੱਲਣ ਡਿਆ। ਕਿੱਥੇ ਪਾਣੀ ਲਾਉਣਾ, ਕਿੱਥੋਂ ਪੈਸੇ ਲੈਣੇ, ਕਿੱਥੋਂ ਪਾਸਪੋਰਟ ਬਣਾਉਣਾ, ਕਿੱਥੇ ਕੀ ਕਰਨਾ, ਤੇਰੇ ਹੀ ਕੰਮ ਚੱਲਣ ਡੇ ਸੈਨ।
ਹਾਏ, ਵਿਆਹ 'ਚ ਬੀ ਦਾ ਲੇਖਾ ਲੈ ਵੀ ਪਾਸਪੋਰਟ ਦੀ ਗੱਲ ਛੱਡਣੀ ਨਹੀਂਗੀ। ਜਾ ਹਾਂ ਜਾ ਕੇ ਬਣਾ ਲਾ, ਜਾ ਬਣਾ ਲਾ ਜਾ ਕੇ, ਮੈਨੂੰ ਦੱਸਣਾ ਨਹੀਂ ਤੂੰ ਪਾਸਪੋਰਟ ਬਾਰੇ, ਬਣਾ ਕੇ ਹੀ ਘਰ ਲੈ ਆਉਂਦਾ ਫੇਰ ਦੱਸਣਾ ਸੀ।
ਜੇ ਬਣ ਜਾਂਦਾ ਤੇ ਤੂੰ ਮੈਨੂੰ ਛੱਡਣਾ ਸੀ ਕਿਤੇ?
ਉਹ ਜਾ ਬਾਬਾ ਝੋਨਾ ਝਾਨਾ ਲਾ ਲਾ ਆਪਣਾ ਜਾ ਕੇ, ਸਾਰੇ ਲੋਕਾਂ ਦੇ ਝੋਨੇ।
ਲੱਗਣ ਡਿਆ ਵਾ, ਲੱਗਣ ਡਿਆ। ਮੈਂ ਤੈਨੂੰ ਸੁਨਾ ਕਲਾਇਆ ਵੀ ਮੇਰੇ ਲਾਗੇ ਆ ਜਾ। ਉਧਰੋਂ ਰਣਜੋਧ ਆਖੀ ਜਾਂਦਾ ਵੀ ਮੇਰੇ ਆਖੇ ਵਾਹਣ 'ਚ ਪਾਣੀ ਕਿਉਂ ਨਹੀਂ ਲਾਇਆ, ਮੇਰੇ ਪਾਣੀ ਕਿਉਂ ਨਹੀਂ ਛੱਡਿਆ।
ਤੇ ਉਹਨੂੰ ਤੁਸੀਂ ਕਹਿ ਦੇਣਾ ਸੀਗਾ।
ਮੁੜ ਕੇ ਮੈਂ ਕਿਹਾ ਜੇ ਮੈਂ ਪਾਣੀ ਲਾਤਾ ਤੂੰ ਮੈਨੂੰ ਪੈ ਜਾਣਾ ਵੀ ਠੇਕੇ ਦੀ ਕਰ ਗੱਲ, ਠੇਕੇ ਦੀ ਕਰ ਗੱਲ। ਮੈਂ ਨਹੀਂ ਉਹ ਠੇਕੇ ਦੀ ਕੀਤੀ,
ਆਹੋ ਤੇ ਗੱਲ ਕਰਕੇ ਲਾਉਣਾ ਵਾ, ਗੱਲ ਕੀਤੀ ਨਹੀਂ ਹਲੇ ਤੱਕ।
ਮੈਂ ਨਹੀਂ ਕੀ ਕੀਤੀ ਗੱਲ ਕੋਈ ਵੀ।
ਹਾਏ ਰੱਬਾ, ਕਰਿਓ ਬਣਾ, ਜਦੋਂ ਝੋਨਾ ਵੱਢਣ ਵਾਲਾ ਹੋ ਜਾਊਗਾ ਨਾ ਉਦੋਂ ਕਰਿਓ।
ਓ ਯਾਰ ਮੈਂ ਤੈਨੂੰ ਕਿੰਨੀ ਯਾਰ ਵੱਢਿਆ ਵੀ ਆ, ਤੈਨੂੰ ਆਖਿਆ ਵੀ ਆ ਵੀ ਮੇਰਾ ਭਰਾ, ਮੈਂ ਕਿੱਦਾਂ ਆਖਦਾ ਉਹਨੂੰ, ਉਹ ਵੀ ਸਾਡੇ ਸਾਰੇ ਕੰਮ ਕਰਨ ਡਿਆ ਕਿ ਨਹੀਂ?
ਕੀ ਕੰਮ ਕਰਨ ਡਿਆ, ਕੀ ਕਰ ਦਿੱਤਾ ਉਹਨੇ?
ਸਾਰੇ ਤੂੰ ਕਹਿਣ ਤੇ ਡਿਆ ਤੇ ਹੁਣ ਤੇਰੇ ਨਹੀਂ, ਤੂੰ ਹੀ ਨਹੀਂ ਗਾੜੀ ਹੋਣ ਦਿੰਦੀ ਕੰਮ ਨੂੰ।
ਹਾਏ ਰੱਬਾ, ਦੋ ਹਜ਼ਾਰ ਦਾ ਪਾਸਪੋਰਟ ਬਣ ਜਾਣਾ, ਉਹੀ ਕੰਮ ਤੇਰੇ ਕਰੀ ਜਾਂਦਾ। ਦੋ ਹਜ਼ਾਰ ਚ ਪਾਸਪੋਰਟ ਤੇਰਾ ਸਾਰਾ ਕੰਮ ਹੋ ਗਿਆ ਲੱਖਾਂ 'ਚ। ਦੋ ਹਜ਼ਾਰ ਰੁਪਈਆ ਕਾਹਦਾ ਹੋਇਆ, ਕਰੋੜਾਂ ਰੁਪਈਆ ਹੋ ਗਿਆ। ਜੇ ਤੁਸੀਂ ਨਹੀਂ ਨਾ ਕਰਨੀ ਗੱਲ ਆਪਣੇ ਭਰਾ ਨਾਲ, ਤੇ ਫਿਰ ਮੈਂ ਜਾਨੀ ਗੁਰਪ੍ਰੀਤ ਵੱਲ ਗੱਲ ਕਰਨ। ਮੈਂ ਸਿੱਧਾ ਪੱਧਰਾ ਕਹਿ ਦੇਣਾ ਵਾ ਵੀ ਇਹੀ ਨਹੀਂ ਉਹ ਠੇਕਾ ਇੰਨਾ ਦੇਣਾ, ਜੇ ਤੈਨੂੰ ਵਾਰਾ ਖਾਂਦੀ ਠੀਕ, ਨਹੀਂ ਤੇ ਨਾ ਸਹੀ। ਕਰਦਾ ਗੱਲ
ਜਾ ਕਰਿਆ, ਜਾ ਤੋੜ ਭਰਾਵਾਂ ਭਰਾਵਾਂ ਨੂੰ ਤੋੜ, ਤੋੜ ਇਹਨਾਂ ਨੂੰ।
ਤੋੜੂੰਗੀ ਫਿਰ ਕੇ।
ਤੁਹਾਡੇ ਵਰਗੀਆਂ ਨੇ ਕਦੇ ਮੈਂ ਨਾ ਕਿਤੇ ਹੋਰ ਹੁੰਦੀਆਂ ਕਿਤੇ ਧਰਤੀ ਦੇ ਉੱਤੇ ਤੇ ਮੈਂ ਨਾ ਕਦੇ ਖੁਸ਼ੀਆਂ ਹੀ ਖੁਸ਼ੀਆਂ ਹੋਣੀਆਂ ਸੀ ਘਰ ਦੇ ਵਿੱਚ। ਗੱਲਾਂ ਮਾਰਦੀ ਆ, ਮੈਂ ਕਹਿ ਕੇ ਉਨੀ ਸਿਆਣੀ ਹੱਥੀਂ ਜਾ ਚੱਲ ਜਾ ਕਹਿ ਆ, ਤੂੰ ਨਹੀਂ ਜੀਣ ਦੇਣਾ ਸਾਨੂੰ।
ਮੇਰਾ ਤੇ ਇਹਦੇ ਘਰ ਵੜਨ ਨੂੰ ਜੀ ਨਹੀਂ ਕਰਦਾ। ਮੈਂ ਨਹੀਂ ਮੈਂ ਨਹੀਂ ਪੈਰ ਪਾਉਣਾ ਇਹਦੇ ਘਰ, ਪਰ ਆ ਬੰਦੇ ਨੇ ਨਾ ਮੈਨੂੰ ਮਜਬੂਰ ਕਰ ਦਿੱਤਾ ਆਉਣ ਤੋਂ। ਹੁਣ ਕਰਦੀ ਆ ਨਾ ਮੈਂ ਗੱਲ, ਕਿਹੜੇ ਮੂੰਹ ਕੁੰਦੀ ਆ ਤੇ ਕਿਹੜੇ ਮੂੰਹ ਨਹੀਂ। ਪਤਾ ਨਹੀਂ ਘਰ ਵੀ ਨਹੀਂ ਲੱਗਦਾ ਹੈਗੀ ਜਿੱਦਾਂ।
ਆ ਜਾਓ ਦੀਦੀ, ਘਰ ਹੀ ਆ।
ਇੱਧਰ ਵੜੀ ਆ ਤੂੰ?
ਹਾਂਜੀ, ਆ ਮੈਂ ਹੀ ਮਾੜੇ ਜਿਹੇ ਸਿੱਧੇ ਜਿਹੇ ਕਰਨ। ਬਹਿ ਜਾਓ।
ਬੈਠੇ। ਕਿੱਥੇ ਗਿਆ ਦੇਰ ਮੇਰਾ?
ਉਹ ਤੇ ਬਟਾਲੇ ਗਿਆ ਵਾ।
ਬਟਾਲੇ?
ਹਾਂਜੀ।
ਅੱਛਾ, ਟਿਕਟ ਦਾ ਪਤਾ ਕਰਨ ਗਿਆ ਹੋਣਾ ਫਿਰ।
ਇਹ ਤਾਂ ਮੈਨੂੰ ਪਤਾ ਨਹੀਂ, ਦੱਸਿਆ ਨਹੀਂ, ਮੈਂ ਤੇ ਇਹੀ ਦੱਸ ਕੇ ਗਿਆ ਮੈਂ ਬਟਾਲੇ ਚੱਲਿਆ ਵਾਂ, ਬਾਕੀ ਤਾਂ ਤੁਹਾਨੂੰ ਪਤਾ ਹੋਣਾ ਜ਼ਿਆਦਾ।
ਨਹੀਂ, ਸਾਨੂੰ ਕੀ ਪਤਾ, ਗਿਆ ਤੇ ਤੁਹਾਡੇ ਘਰੋਂ ਆ। ਮੈਂ ਤਾਂ ਉਦਾਂ ਹੀ ਗੱਲ ਕਰ ਦਿੱਤੀ ਵੀ ਆਂਦਾ ਜੇ ਟਿਕਟਾਂ ਮਹਿੰਗੀਆਂ ਵਾ, ਜੇ ਗਾਂਹ ਹੋ ਕੇ ਕਰਾਉਣੀਆਂ ਤਾਂ ਮੈਂ ਪਤਾ ਕਰਨ ਗਿਆ ਹੋਣਾ ਵਾ।
ਪਤਾ ਨਹੀਂ ਕੀ ਕਰਨ ਗਿਆ, ਨਹੀਂ ਮੈਨੂੰ ਦੱਸਿਆ ਹੀ ਨਹੀਂ ਤੇ ਮੈਨੂੰ ਤਾਂ ਬਾਹਰੋਂ ਗੱਲ ਦਾ ਪਤਾ ਲੱਗਦਾ ਵਾ ਵੀ ਆਹ ਗੱਲ ਹੋਈ ਆ।
ਬਹੁਤੀ ਚਲਾਕ ਵਾਏ ਤੇ ਉਦਾਂ। ਚੱਲ ਅੱਛਾ, ਮੈਂ ਤਾਂ ਉਤਰਾ ਉਹਦੇ ਨਾਲ ਹੀ ਗੱਲ ਕਰਨ ਆਈ ਹਾਂ।
ਕੀ ਗੱਲ ਕਰਨੀ ਸੀਗੀ?
ਗੱਲ ਕਾਹਦੀ ਕਰਨੀ, ਰੋਜ਼ ਦਿਹਾੜੀ ਆਪਣੇ ਭਰਾ ਨੂੰ ਖਿਲਾਰ ਕੇ ਬਹਿ ਜਾਂਦਾ ਵੀ ਮੇਰੇ ਵਾਲੀ ਪੈਲੀ 'ਚ ਤੁਸੀਂ ਪਾਣੀ ਨਹੀਂ ਪਾਇਆ, ਝੋਨਾ ਕਦੋਂ ਲੱਗਣਾ ਵਾ, ਉਹ ਅੱਜ ਇਹ ਆ।
ਆਹੋ, ਤੇ ਝੋਨਾ ਅੱਗੇ ਵੀ ਤੁਸੀਂ ਲਾਉਂਦੇ ਆ।
ਤੇ ਇਹੋ ਤੇ ਗੱਲ ਮੈਂ ਕਰਦੀ ਆ ਵੀ ਅਸੀਂ ਲਾਈਏ ਨਾ ਲਾਈਏ, ਦੱਸ ਉਹਨੂੰ ਕਾਹਦਾ ਫਿਕਰ ਵਾ?
ਤੇ ਉਹ ਤਾਂ ਉਦਾਂ ਹੀ ਉਹਨਾਂ ਨੇ ਪੁੱਛ ਲਿਆ ਹੋਣਾ ਵਾ ਵੀ ਝੋਨਾ ਨਹੀਂ ਲਾਇਆ ਤੁਸੀਂ।
ਇੱਕ ਤਾਂ ਬੰਦਾ ਮੇਰਾ ਨਹੀਂ ਚੰਗਾ, ਝੁੱਡੂ ਆ। ਮੈਂ ਆਖਿਆ ਸਾਰੀ ਗੱਲ ਪਹਿਲਾਂ ਉਹਦੇ ਨਾਲ ਰਣਜੋਤ ਨਾਲ ਕਰ ਲਾ ਕਰ ਲਾ, ਆਂਦਾ ਕਰ ਲੂੰਗਾ ਕਰ ਲੂੰਗਾ। ਜੇ ਹੁਣ ਮੈਂ ਪੁੱਛਣ ਡਈ ਆ ਉਹਨੂੰ, ਮੈਂ ਪੁੱਛਿਆ ਵੀ ਤੂੰ ਨਹੀਂ ਪਾਣੀ ਲਾਇਆ ਉਹ ਪੈਲੀ ਨੂੰ, ਪਾਣੀ ਕਿਉਂ ਨਹੀਂ ਪਾਇਆ, ਕੱਦੂ ਨਹੀਂ ਕਰਨਾ? ਆਂਦਾ ਹੈ ਤੂੰ ਇਹ ਕਹਿੰਨੀ ਆ ਵੀ ਠੇਕੇ ਦੀ ਗੱਲ ਕਰਨੀ ਆ ਤੇ ਮੈਂ ਤਾਂ ਕਰਕੇ ਨਹੀਂ ਲਾਇਆ। ਤੇ ਮੈਂ ਕਿਹਾ ਤੁਸੀਂ ਦੋਵਾਂ ਭਰਾਵਾਂ ਨੇ ਠੇਕੇ ਦੀ ਗੱਲ ਹੀ ਨਹੀਂ ਕੀਤੀ।
ਨਹੀਂ ਤੇ ਠੇਕੇ ਦੀ ਗੱਲ ਤੇ ਕਹਿੰਦੇ ਆ ਨਾ ਵੀ ਇੱਕੋ ਵਾਰੀ ਹੋ ਗਈ ਆ ਵੀ ਆਹ ਪੰਜਾਹ ਹਜ਼ਾਰ ਠੇਕਾ ਵਾ।
ਭੈਣਾ ਗੱਲ ਤੇ ਇੱਕ ਵਾਰ ਹੋ ਗਈ ਪੰਜਾਹ ਹਜ਼ਾਰ ਵਾ, ਪਰ ਹੁਣ ਅਸੀਂ ਨਹੀਂ ਨਾ ਪੰਜਾਹ ਹਜ਼ਾਰ ਦੇਣਾ ਗਾੜੀ। ਮੈਂ ਹੁਣ ਆਖਣ ਡਈ ਇਹਨੂੰ, ਉਹਦੇ ਤੇ ਪਾਪਾ ਨੂੰ, ਡੈਡੀ ਨੂੰ, ਮੈਂ ਆਖਣ ਡਈ ਅਸੀਂ ਪੰਜੀ ਹਜ਼ਾਰ ਰੁਪਇਆ ਠੇਕਾ ਦੇਣਾ ਵਾ।
ਹਾਏ ਦੀਦੀ, ਦਾ ਹੱਦ ਹੋ ਗਈ ਤੁਹਾਡੇ ਵਾਲੀ ਵੀ ਪੱਚੀ ਹਜ਼ਾਰ ਠੇਕਾ ਵੀ ਕੋਈ ਠੇਕਾ ਵਾ?
ਹਾਏ, ਪੰਜੀ ਹਜ਼ਾਰ ਥੋੜਾ ਵਾ? ਪੰਜੀ ਹਜ਼ਾਰ ਕਹਿ ਲੈਣਾ ਵਾ, ਗਿਣਨ ਲੱਗੋ ਤੇ ਕਿਤੇ ਕਿੰਨਾ ਚਿਰ ਲੱਗ ਜਾਂਦਾ ਪੰਜੀ ਹਜ਼ਾਰ ਰੁਪਈਆ ਵੀ। ਤੁਹਾਨੂੰ ਇੱਕੇ ਮੁੱਠੇ ਹੀ ਦੇ ਦਿੰਨੇ ਆਪਾਂ, ਭਾਵੇਂ ਅਸੀਂ ਆੜ੍ਹਤੀਏ ਕੋਲ ਲਿਆ ਕੇ ਦੇਈਏ, ਸਾਨੂੰ ਭਾਵੇਂ ਵਿਆਜ ਭਰਨਾ ਪਵੇ। ਉਹ ਤੇਰੇ ਵਰਗੀ ਮੁੜ ਕੇ ਸਾਹ ਨਹੀਂ ਲੈਂਦੀ। ਤੂੰ ਕਹਿ ਦਿੰਦੀ ਸਾਡੇ ਕਿਤੇ ਵਰਤੇ ਜਾਣਗੇ ਇੱਕੇ ਥਾਂ, ਸਾਨੂੰ ਟੋਟਕਿਆਂ 'ਚ ਨਾ ਪੈਸੇ ਦੋ। ਤੇਰੇ ਕਰਕੇ ਤੇ ਅਸੀਂ ਸਾਰੇ ਪਾਸੇ ਸਗੋਂ ਔਖੇ ਹੋਏ ਆ।
ਨਹੀਂ ਠੇਕਾ ਤੇ ਬਾਹਰ ਇੰਨਾ ਇੰਨਾ ਚੱਲਣ ਦਿਆ ਵਾ ਤੇ ਤੁਸੀਂ ਹੱਦ ਹੀ ਕਰਨ ਦਿਆ ਪੱਚੀ ਹਜ਼ਾਰ ਰੁਪਇਆ ਠੇਕਾ, ਤੇ ਮੈਂ ਸੁਣ ਕੇ ਮੈਨੂੰ ਹੈਰਾਨਗੀ ਹੁੰਦੀ ਵੀ ਪੱਚੀ ਹਜ਼ਾਰ ਰੁਪਇਆ ਕਿੱਥੇ ਠੇਕਾ ਪੱਚੀ ਹਜ਼ਾਰ।
ਤੇ ਬਾਹਰ ਨੂੰ ਕੀ ਆਖਣਾ ਵਾ? ਭੈਣਾ ਨਾ ਹੋਊਗਾ, ਅਸੀਂ ਤੇ ਆਪਣੇ ਘਰ 'ਚ ਗੱਲ ਕਰਨ ਡਏ ਆ ਨਾ। ਫੇਰ ਭਰਾ ਭਰਾ ਕਾਹਦੇ ਹੋਏ ਜਦੋਂ ਉਹਨਾਂ ਨੇ ਇੱਕ ਦੂਜੇ ਦੀ ਕੋਈ ਗੱਲ ਹੀ ਨਹੀਂ ਸੁਣਨੀ, ਮੰਨਣੀ ਨਹੀਂ। ਤੇ ਹੁਣ ਵੇਖ ਤੁਹਾਡਾ ਘਰ ਵੇਖ ਕਿੱਦਾਂ ਦਾ ਸੋਹਣਾ, ਕਿਤੇ ਮਹਾਰਾਜ ਤੁਹਾਨੂੰ ਸੁੱਖ ਹੰਢਾਉਣਾ ਕਰੇ, ਕਿੱਦਾਂ ਦੇ ਪਰਦੇ ਵੇਖ, ਕਿੱਦਾਂ ਦੇ ਸ਼ੋਅ ਲਾਏ ਆ। ਸਾਡੇ ਅੰਤਰੇ ਕਿਤੇ ਮਿੱਟੀ ਉੱਡਣ ਡਈ ਆ।
ਤੇ ਜੇ ਕਿਤੇ ਤੁਹਾਡੇ ਵਰਗਿਆਂ ਨੇ ਉਦਾਂ ਹੀ ਕਹਿਣਾ ਹੋਵੇ, ਤੇਰੇ ਵਰਗੀ ਨੇ ਉਹਨੂੰ ਰਣਜੋਤ ਨੂੰ ਵੀ ਚੱਲ ਅੱਛਾ ਭਾਜੀ ਇਹਨਾਂ ਨੂੰ ਕਹਿ ਦੋ ਚਾਰ ਸਾਲ ਉਦਾਂ ਹੀ ਵਾਹ ਲਓ ਤੇ ਚੱਲ ਅੱਛਾ ਆਪਣੇ ਘਰ ਦਾ ਮੂੰਹ ਸਿਰ ਬਣਾ ਲੈਣ।
ਦੀ ਤੁਸੀਂ ਵੀ ਸਿਆਣੇ ਆ, ਪੈਲੀਆਂ ਕਿਤੇ ਦਿੱਤੀਆਂ ਜਾਂਦੀਆਂ ਇਦਾਂ?
ਦਿੱਤੀਆਂ ਜਾਂਦੀਆਂ ਵਾ ਕਿ ਜੇ ਕੋਈ ਚੰਗੇ
ਜੇ ਮੰਨ ਲਓ ਅਸੀਂ ਮਾਤੜ ਹੁੰਦੇ, ਤੁਹਾਡੀ ਪੈਲੀ ਤੁਸੀਂ ਸਾਨੂੰ ਦੇਣੀ ਹੁੰਦੀ ਤੇ ਤੁਸੀਂ ਸਾਨੂੰ ਦਿੰਦੇ ਸੀਗੇ?
ਹਾਂ ਉਹ ਕਰ ਸਕਦੇ ਸੀ ਕਿ ਅਸੀਂ ਕਹਿਣਾ ਸੀ ਸਾਡੇ ਬਰਾਬਰ ਦੇ ਹੋ ਜਾਣਾ, ਸਾਡੇ ਭਰਾ ਵਾ। ਤੁਸੀਂ ਤਾਂ ਕਿਤੇ ਸੋਚਿਆ ਹੀ ਨਹੀਂਗਾ। ਹੁਣ ਮੈਨੂੰ ਨਹੀਂ ਪਤਾ ਤੇਰਾ ਕਸੂਰ ਆ ਕਿ ਮੈਨੂੰ ਨਹੀਂ ਪਤਾ ਰਣਜੋਤ ਦਾ ਕਸੂਰ ਵਾ। ਐਦਾਂ ਨਾ ਕਰੋ ਸਾਡੇ ਨਾਲ ਧੱਕਾ, ਸਾਡੇ ਘਰ ਵੱਲ ਵੀ ਵੇਖੋ ਨਾ।
ਦੀਦੀ ਫਿਰ ਮੈਂ ਤੇ ਵੈਸੇ ਵੀ ਬੰਦੇ ਦੀਆਂ ਗੱਲਾਂ 'ਚ ਨਹੀਂ ਆਉਂਦੀ। ਕਦੇ ਤੁਸੀਂ ਸੁਣਿਆ ਵੀ ਮੈਂ ਠੇਕੇ ਦੀ ਗੱਲ ਕੀਤੀ ਹੋਵੇ?
ਜੇ ਤੂੰ ਬੰਦਿਆਂ ਦੇ ਕਹਿਣਾ ਤੇ ਹੁਣੇ ਤੂੰ ਕਹਿਣ ਡਈ ਪੰਜੀ ਹਜ਼ਾਰ ਠੇਕਾ ਨਹੀਂਗਾ, ਇੰਨਾ ਠੇਕਾ ਓਨਾ ਠੇਕਾ ਵਾ, ਇਹ ਏਦਾਂ ਫਿਰ ਤੂੰ ਕਿਉਂ ਬੋਲੀ ਜਾਂਦੀ ਬਿਨਾਂ ਮਤਲਬ ਤੋਂ ਹੀ?
ਤੇ ਤੁਸੀਂ ਮੇਰੇ ਨਾਲ ਗੱਲ ਕੀਤੀ ਤੇ ਮੈਂ ਕੀਤੀ, ਮੈਂ ਉੱਦਾਂ ਤੁਹਾਡੇ ਘਰ ਗੱਲ ਕਰਨ ਗਈ ਕਦੀ ਵੀ ਇੰਨਾ ਠੇਕਾ ਬਾਹਰ ਚੱਲਣ ਦਿਆ ਵਾ?
ਨਹੀਂ ਤੂੰ ਨਹੀਂ ਕਰਨਗੇ ਤੇ ਮੈਂ ਵੀ ਤੇਰੇ ਘਰ ਕਦੀ ਆਈ ਆ, ਪਰ ਆ ਬੰਦੇ ਨੇ ਮੈਨੂੰ ਮਜਬੂਰ ਕੀਤਾ ਵਾ, ਉਹਦੇ ਨਾਲ ਮੈਂ ਲੜ ਕੇ ਆਈ। ਮੈਂ ਕਿਹਾ ਤੂੰ ਤੇ ਗੱਲ ਕਰਨੀ ਨਹੀਂ ਰਣਜੋਤ ਨਾਲ, ਮੈਂ ਕਰਦੀ ਆ। ਹੁਣ ਮੈਨੂੰ ਗਾੜੀ ਟੱਕਰਦਾ ਤੇ ਮੈਂ ਉਹਦੇ ਨਾਲ ਆਪੇ ਗੱਲ ਕਰ ਲੈਂਦੀ। ਹੁਣ ਤੇਰੇ ਨਾਲ ਮੈਂ ਉਹ ਗੱਲ ਵੀ ਮੇਰੀ ਕਾਹਦੀ ਗੱਲ ਸਿਰ ਦਾ ਖਪਾ ਹੀ ਉਹ ਉਹਦਾ, ਪਰ ਮੇਰਾ ਸੁਨਾਹ ਦੇ ਦੀ ਉਹਨੂੰ ਵੀ ਭਾਬੀ ਆਈ ਸੀ ਉਹ ਤੇਰੀ ਤੇ ਇੰਨੇ ਪੈਸੇ ਕਹਿ ਗਈ ਆ, ਜੇ ਤੇ ਵਾਰਾ ਖਾਂਦਾ ਠੀਕ ਵਾ ਤੇ ਜੇ ਨਹੀਂ ਤੇ ਭਈ ਜਿਹਨੂੰ ਮਰਜ਼ੀ ਦੇ ਦਿਓ। ਸਹੀ ਤੇ ਉਹ ਵੀ ਪਤਾ ਨਹੀਂ ਪੰਜੀ ਪੰਜੀ ਹਜ਼ਾਰ ਇੰਨੇ ਪੈਲੀਆਂ ਦਾ ਕਿੱਦਾਂ ਕੱਢਣਾ ਵਾ।
ਨਹੀਂ, ਉਹ ਤਾਂ ਫਿਰ ਦੇਣੀ ਪੈਣੀ। ਹੁਣ ਪੱਚੀ ਹਜ਼ਾਰ ਦਾ ਤਾਂ ਕੋਈ ਵੀ ਠੇਕਾ ਤੇ ਨਹੀਂ ਦਿੱਤੀ ਜਾਂਦੀ। ਅੱਗੇ ਪੰਜਾਹ ਹਜ਼ਾਰ ਵੀ ਅਸੀਂ ਤੁਹਾਡੇ ਤੋਂ ਘੱਟ ਹੀ ਲੈਣ ਦਿਆ ਵਾ, ਉਹ ਤਾਂ ਫਿਰ ਦੇਣੀ ਪੈਣੀ ਆ, ਅੱਗੋਂ ਮੰਨਣ ਦੀ ਗੱਲ ਵਾ।
ਉਹਨੇ ਉਦਾਂ ਕੁਛ ਨਹੀਂ ਗਾ ਆਖਣਾ।
ਤੇ ਫਿਰ ਤੁਸੀਂ ਉਹਦੇ ਨਾਲ ਹੀ ਗੱਲ ਕਰ ਲੈਣੀ, ਮੇਰੇ ਨਾਲ ਕਾਹਤੋਂ ਸਿਰ ਖਪਾਈ ਕਰਨ ਦਿਆ ਫਿਰ?
ਗੁਰਪ੍ਰੀਤ ਮੇਰੀ ਸੁਣ ਗੱਲ, ਫੇਰ ਵੀ ਅਸੀਂ ਦਰਾਣੀ ਜਠਾਣੀ ਆ। ਮੈਂ ਤਾਂ ਆਖਾਂ ਚੱਲ ਮੈਂ ਗੱਲ ਕਰਨ ਆਈ ਹੰਮੇ ਦਾਵੇ ਨਾਲ, ਤੂੰ ਕਹਿ ਦੇਗੀ ਚੱਲ ਦੀਦੀ ਕੋਈ ਗੱਲ ਨਹੀਂ ਐਦਾਂ ਹੀ ਕਰ ਲੈਨੇ ਆ। ਤੂੰ ਤੇ ਮੇਰੀ ਹਾਂ 'ਚ ਹਾਂ ਹੀ ਨਹੀਂ ਮਿਲਾਈ ਕਿਤੇ।
ਜੇ ਤੇ ਹਾਂ 'ਚ ਹਾਂ ਮਿਲਾਉਣ ਵਾਲੀ ਗੱਲ ਹੁੰਦੀ ਤਾਂ ਮੈਂ ਮਿਲਾਉਂਦੀ ਨਾ, ਇਹ 'ਚ ਤਾਂ ਕੋਈ ਗੱਲ ਹੈ ਹੀ ਨਹੀਂ ਹਾਂ 'ਚ ਹਾਂ ਮਿਲਾਉਣ ਵਾਲੀ।
ਹੁਣ ਤੇਰੇ ਭਰਾ ਵੇਖਾਂ ਕਿੰਨਾ ਕਰਦੇ ਆ ਆਪਸ ਵਿੱਚ ਦੋਵੇਂ ਭਰਾ ਕਿੰਨਾ ਕਰਦੇ ਆ। ਤੇਰਾ ਜਿਹੜਾ ਨਿੱਕਾ ਭਰਾ ਉਹ ਮਾਤੜ ਵਾ ਤੇ ਵੱਡਾ ਤੇਰਾ ਭਰਾ ਤਗੜਾ ਵਾ। ਇੱਧਰ ਕੰਮ ਉਲਟ ਵਾ, ਇੱਧਰ ਨਿੱਕਾ ਤਗੜਾ ਤੇ ਵੱਡਾ ਮਾਤੜ ਵਾ। ਉਹਨੇ ਕਦੀ ਪੈਲੀ ਦਾ ਹਿਸਾਬ ਕਿਤਾਬ ਪੁੱਛਿਆ? ਤੂੰ ਭਾਵੇਂ ਮੈਨੂੰ ਨਾਮ ਹੀ ਦੱਸੇ ਤੇ ਤੇਰੀ ਮੰਮੀ ਜਦੋਂ ਆਉਂਦੀ ਆ ਨਾ ਸਾਡੇ ਘਰ, ਜਦੋਂ ਮਿਲਣ ਆਉਂਦੀ ਇੱਥੇ ਸਾਰੀਆਂ ਗੱਲਾਂ ਮੈਨੂੰ ਦੱਸ ਕੇ ਜਾਂਦੀ ਆ ਤੇ ਕਿਤੇ ਇੰਨਾ ਮੈਨੂੰ ਚਾਅ ਚੜਦਾ ਵੀ ਸ਼ੁਕਰ ਵਾ ਜੇ ਇੰਨਾ ਭਰਾਵਾਂ ਭਰਾਵਾਂ ਦਾ ਇਤਫਾਕ ਵਾ ਤੇ ਬੀਬੀ ਇੱਥੋਂ ਲੈ ਕੇ ਜਾਣਾ ਸਗੋਂ ਚੰਗਾ ਵਾ, ਭਾਬੀਆਂ ਇੱਕ ਦੂਜੀ ਨਾਲ ਐਦਾਂ ਗੱਲਾਂ ਕਰਦੀਆਂ ਪਿਆਰ ਦੀਆਂ। ਤੇ ਤੂੰ ਉਹਨਾਂ ਕੋਈ ਭਣਾ ਸਿੱਖ ਲੈਂਦੀ ਵੀ ਤੇਰੀਆਂ ਭਰਜਾਈਆਂ ਇੰਨੀਆਂ ਚੰਗੀਆਂ ਵਾ ਤੇ ਮੈਂ ਵੀ ਚੱਲ ਆਪਣੇ ਦੇਰ ਜੇਠ ਨੂੰ ਗਾੜੀ ਇਦਾਂ ਕਰਾਂ।
ਇਤਫਾਕ ਤੇ ਤਾਂ ਹੀ ਰਹਿੰਦਾ ਨਾ ਜੇ ਭਰਾ ਭਰਾ ਨੂੰ ਕਸਾਰ ਨਾ ਲਾਵੇ। ਤੁਸੀਂ ਤਾਂ ਫਿਰ ਸਿੱਧਾ ਹੁਣ ਪੱਚੀ ਹਜ਼ਾਰ ਠੇਕਾ ਕਹਿ ਜੇ ਭਰਾ ਨੇ ਪੰਜਾਹ ਹਜ਼ਾਰ ਕਿਹਾ, ਅ, ਬਾਹਰ ਅੱਸੀ ਅੱਸੀ ਚੱਲਣ ਦਿਆ ਵਾ, ਤੇ ਤੁਸੀਂ ਪੰਜਾਹ ਹਜ਼ਾਰ ਹੀ ਰਹਿਣ ਦਿਓ।
ਹਾਏ ਅੱਸੀ ਆਖਿਆ ਤੂੰ ਕਿਤੇ ਬਿਲਕੁਲ ਹੀ ਮੈਨੂੰ ਹੌਲ ਪਾਤਾ ਵਾ।
ਤੇ ਤੁਸੀਂ ਪਤਾ ਤੇ ਕਰਕੇ ਵੇਖੋ ਬਾਹਰ ਕਿੰਨਾ ਠੇਕਾ ਚੱਲਣ ਦਿਆ।
ਕੋਈ ਗੱਲ ਨਹੀਂ, ਹੁਣ ਵੇਖ ਤੇਰਾ ਬੰਦਾ ਬਾਹਰ, ਕਮਾਈ ਵੱਖਰੀ ਉਹਦੀ, ਠੇਕੇ ਦੇ ਪੈਸੇ ਉਹਦੇ ਵੱਖਰੇ, ਤੇਰਾ ਪੁੱਤ ਹੁਣ ਪੜ੍ਹਨ ਡਿਆ, ਸਭ ਕੁਛ ਕਰਨ ਡਿਆ, ਉਹਨੇ ਤਾਂ ਸਾਡੇ ਮੁੰਡੇ ਤੋਂ ਅੱਗੋਂ ਸਗੋਂ ਕਮਾਉਣ ਡਿਆ ਪੈਣਾ ਵਾ। ਚਲੋ ਮਹਾਰਾਜ ਰੱਖੇ ਤੁਸੀਂ, ਤੁਹਾਡੇ ਕੋਲ ਫੇਰ ਵਾਧੂ ਪੈਸੇ ਹੋ ਜਾਣੇ ਆ। ਤੇ ਸਾਡੇ ਦਾ ਤੇ ਜੇ ਵਿਚਾਰੇ ਦਾ ਕਿਤੇ ਪਾਸਪੋਰਟ ਨਹੀਂ ਬਣਿਆ, ਕਿਤੇ ਕੋਈ ਕੰਮ ਨਹੀਂ ਕਰਦਾ, ਤੇ ਸਾਡੇ ਕੋਲ ਪੈਸੇ ਕਿੱਥੋਂ ਆ ਜਾਣੇ ਆ?
ਤੇ ਪਾਸਪੋਰਟ ਦੀਦੀ ਤੁਸੀਂ ਬਣਾਉਣਾ ਵਾ, ਉਹ ਹੋਰ ਤਾਂ ਨਹੀਂ ਕਿਸੇ ਨੇ ਬਣਾ ਕੇ ਦੇ ਦੇਣਾ।
ਉਹ ਤਾਂ ਚਲੋ ਕਰਾਂਗੇ ਹੱਥੋਂ ਜੋ ਹੋਊਗਾ, ਜੋ ਸਾਡੇ ਪੁੱਤ ਦੇ ਕਰਮਾਂ 'ਚ ਹੋਊਗਾ ਤੇ ਮਿਲ ਹੀ ਜਾਣਾ ਵਾ। ਪਰ ਮੈਂ ਤੇ ਨਾ ਜਿੱਦਾਂ ਆਈ ਸੀ ਨਾ ਹੁਮੇ ਦਾਵੇ ਨਾ, ਪਰ ਤੂੰ ਨਹੀਂ ਮੇਰੀ ਸੁਣੀ ਇੱਕ ਵੀ।
ਤੇ ਸੁਣਨੀ ਕੀ, ਸੁਣਨ ਵਾਲੀ ਗੱਲ ਹੋਵੇ ਤੇ ਮੈਂ ਸੁਣਾ।
ਮੇਰਾ ਸੁਣਾ ਦੇ ਦੀ ਫਿਰ ਰਣਜੋਤ ਨੂੰ।
ਦੇ ਦੂੰਗੀ ਸੁਣਾ ਮੈਂ।
ਕਮਾਲ ਹੀ ਕਰੀ ਜਾਂਦਾ ਵਾ। ਜੇ ਉਹਨੇ ਪੰਜਾਹ ਹਜ਼ਾਰ ਕਿਹਾ ਵੀ ਮੇਰਾ ਭਰਾ ਵਾ, ਮੈਂ ਪੰਜਾਹ ਹਜ਼ਾਰ ਹੀ ਲੈਣਾ ਵਾ, ਤੇ ਇਹ ਗਾਂਹ ਹੋਰ ਪੱਚੀ ਹਜ਼ਾਰ ਨੂੰ ਕਹਿਣ ਦੇ ਵੀ ਪੱਚੀ ਹਜ਼ਾਰ। ਭਰਾਵਾਂ ਵਾਲੀ ਤੇ ਫਿਰ ਕੋਈ ਗੱਲ ਹੀ ਨਾ ਹੋਈ। ਉਹੋ ਜਿਹੇ ਭਾਜੀ ਜਿਨ੍ਹਾਂ ਨੇ ਇਹਨਾਂ ਨੂੰ ਭੇਜਤਾ। ਭਾਜੀ ਸਿੱਧਾ ਭਾ ਇਹਨਾਂ ਗੱਲ ਕਰਦੇ ਨਾ ਕਰਦੇ, ਸੌ ਜਨਾਨੀਆਂ ਦੇ ਗੱਲਾਂ ਦੇ ਵਿੱਚ ਹੱਦ ਹੀ ਹੋ ਗਈ ਆ।
ਕਰਦੀ ਏ ਬਕਵਾਸ ਕਰਦੀ ਏ ਕਹਿਰਾਂ ਦਾ।
ਕੀ ਹੈ ਡੈਡੀ?
ਕੋ ਨਹੀਂ ਹੋਣਾ, ਹੋਣਾ ਕੀ ਆ।
ਮੰਮੀ ਤੁਹਾਡੇ ਵੱਲ ਗਏ ਸੀ?
ਆਹ ਗਈ ਸੀ ਮੇਰੇ ਵੱਲ।
ਹਾਂ।
ਮੇਰਾ ਬੀਪੀ ਘਟਾਉਣ।
ਅੱਛਾ, ਕਿਉਂ, ਕੀ ਹੋ ਗਿਆ ਵਾ?
ਹੁਣ ਚੱਲ ਗਈ ਠੇਕਾ ਘਟਾਉਣ ਉਧਰ।
ਉਹਨਾਂ ਘਰ ਜਾਣ ਕੀ ਗੱਲ ਕਰਨ ਚਾਚੇ ਘਰ?
ਆਹੋ, ਉਹਨੂੰ ਨਾ ਉਧਰ ਘਲਾਇਆ ਕਰ, ਜੇ ਮੈਂ ਉਧਰ ਬੈਠਾ ਨਾ ਉਹਨੂੰ ਕਹਿ ਤੂੰ ਇੱਥੇ ਬਹਿ ਜਾ।
ਹਾਂ। ਮੈਨੂੰ ਪੁੱਛਦੀ ਸੀ ਮੰਮੀ ਕਿ ਤੇਰਾ ਡੈਡੀ ਕਿੱਥੇ? ਮੈਂ ਉਹ ਉੱਥੇ ਬੈਠਾ ਨਾ, ਡੈਡੀ ਹੋਰ ਕਿੱਥੇ ਹੋਣਾ?
ਕੀ ਕਹਿੰਦੀ ਸੀ?
ਕਹਿੰਦੀ ਤੇਰਾ ਡੈਡੀ ਕਿੱਥੇ ਆ?
ਤੇ ਡੈਡੀ ਨਾਲ ਲਾਵਾਂ ਲੈਣੀਆਂ ਉਹਨੇ ਹੁਣ।
ਲਈਆਂ ਤਾਂ ਹੈਗੀਆਂ ਵਾ।
ਉਹੋ ਹੀ ਨਾ, ਐਵੇਂ ਸਿਰ ਖਾਂਦੀ ਰਹਿੰਦੀ ਏ ਜਾ ਕੇ।
ਤੇ ਗੁੱਸੇ 'ਚ ਗਈ ਮੰਮੀ ਉਧਰ?
ਗੁੱਸੇ 'ਚ ਗਈ ਆਦੀ, ਤੂੰ ਨਹੀਂ ਕਹਿਣਾ ਠੇਕੇ ਦਾ ਉਹਨਾਂ ਨੂੰ, ਮੈਂ ਜਾਨੀ ਆ ਸਿਆਣੀ ਹੱਥੀਂ। ਹੁਣ ਸਿਆਣੀ ਹੱਥੀਂ ਗਈ ਓ ਠੇਕਾ ਘਟਾਉਣ, ਘਟਾ ਲੈ ਠੇਕਾ।
ਹਾਂ। ਅੱਛਾ। ਚਾਚਾ ਤੇ ਮੇਰੇ ਨਾਲ ਘਰ ਹੈ ਨਹੀਂ ਆ, ਮੈਂ ਜਾਂਦਾ ਵੇਖਿਆ ਸੀ ਗੱਡੀ ਤੇ।
ਕਿੱਥੇ
ਪਤਾ ਨੀ ਕਿੱਥੇ ਗਿਆ, ਮੈਂ ਵੇਖਿਆ ਹੀ ਜਾਂਦਾ ਗੱਡੀ ਤੇ।
ਕਰਨੀਗਾ ਮੁੜ ਆਊਗੀ ਫਿਰ ਬਰੰਗ ਲਫਾਫੇ ਵਾਂਗੂ ਫਿਰ ਕੇ
ਨਹੀਂ। ਨਹੀਂ, ਚਾਚੀ ਹੋਈ ਨਾ, ਚਾਚੀ ਨੇ ਡਹਿ ਪੈਣਾ ਉਹਨੇ ਵੇਖੀ।
ਫਿਰ ਆਡਾ ਲਾ ਕੇ ਪੱਕਾ ਆਊਗੀ। ਜਾ ਵੇਖ ਲਈ, ਪੱਕਾ ਇਹਨੇ ਆਡਾ ਲਾਉਣਾ ਵੇਖੀ ਉਹਦੇ ਨਾਲ।
ਆ। ਹੂੰ।
ਤੇ ਚਾਚਾ ਤੇਰਾ ਹੁੰਦਾ ਫਿਰ ਵੀ ਕੋਈ ਥੋੜੀ ਬਹੁਤੀ ਸ਼ਰਮ ਕਰਦੀ।
ਚੰਗੀ।
ਮੈਂ ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਅਸੀਂ ਦੋਵੇਂ ਭਰਾ ਭਰਾ ਵਾਂ ਤੇ ਕਿਉਂ ਸਾਡੇ 'ਚ ਫਿੱਕ ਪਾਉਣ ਡਈ ਆ।
ਹਾਂਜੀ। ਹਾਂ।
ਜੇ ਸਾਡੇ 'ਚ ਫਿੱਕ ਪਈ ਤੇ ਤੁਹਾਡੀ ਤੇ ਉਹਨਾਂ ਦੀ ਗਾੜੀ ਨਿਆਣਿਆਂ ਦੀ ਫਿੱਕ ਪਈ ਰਹਿਣੀ ਆ।
ਹਾਂ।
ਹੈਂ, ਕਿਤੇ ਵਾਧਾ ਕਿਤੇ ਘਾਟਾ, ਕਈ ਗੱਲਾਂ ਹੁੰਦੀਆਂ ਪੈੜੀਆਂ ਇੱਥੇ ਦੀਆਂ ਇੱਥੇ ਰਹਿ ਜਾਣੇ, ਠੇਕੇ ਵੱਧਦੇ ਰਹਿੰਦੇ ਘਟਦੇ ਰਹਿੰਦੇ। ਤੂੰ ਗਾੜੀ ਉਹ ਗੱਲ ਵੀ ਠੇਕਾ ਘਟਾਉਣਾ, ਤੂੰ ਕੀ ਘਟਾਉਣਾ ਠੇਕਾ?
ਹੂੰ।
ਹੁਣ ਵੇ ਤੇਰੇ ਬਾਰੇ ਕਿੰਨਾ ਸੋਚਦਾ ਉਹ। ਮੈਂ ਉਹ ਕਹਿੰਦਾ ਵਾਂ ਵੀ ਕੋਈ ਬਗਾਨਾ ਬੰਦਾ ਹੋਰ ਕੋਈ ਰਿਸ਼ਤੇਦਾਰ ਸਾਡੇ ਬਾਰੇ ਸੋਚਦਾ?
ਹਾਂ।
ਭਰਾ ਹੀ ਆ ਮੇਰਾ ਤਾਂ ਹੀ ਸੋਚਦਾ।
ਹੂੰ।
ਹੈਂ, ਹੋਰ ਕਿ ਕੋਈ ਸੋਚਦਾ? ਸਾਨੂੰ ਕਿਸੇ ਨੇ ਆਖਿਆ ਆਣ ਕੇ ਵੀ ਮੈਂ ਤੁਹਾਡਾ ਮੁੰਡਾ ਬਾਹਰ ਖੜਨਾ?
ਨਹੀਂ ਨਹੀਂ। ਕਿਹਨੇ ਨਹੀਂ ਆਖਿਆ ਕਿ।
ਕਿਸੇ ਨੇ ਆਖਿਆ? ਉਹਨੇ ਫਿਰ ਵੀ ਆਖਿਆ।
ਹੂੰ।
ਭਰਾ ਤੇ ਭਰਾਵਾਂ ਦੀਆਂ ਬਾਹਾਂ ਹੁੰਦੇ ਆ, ਜਾਨ ਪੈ ਜਾਂਦੀ ਆ।
ਹਾਂ। ਹਾਂ।
ਠੀਕ ਨਹੀਂ?
ਹਾਂਜੀ।
ਅੱਗੇ ਇਹ ਹੁੰਦਾ ਸੀ ਵੀ ਭਰਾ ਭਰਾ ਕਿਤੇ ਲੜਦੇ ਹੋਣੇ ਨਾ ਤੇ ਲੋਕਾਂ ਨੇ ਛਡਾਉਣਾ, ਲੋਕ ਛਡਾਉਂਦੇ ਹੁੰਦੇ ਸੀ ਗਾਂਹ ਭੱਜ ਕੇ, ਨਾ ਬਈ ਤੁਸੀਂ ਦੋਵੇਂ ਭਰਾ ਭਰਾਵਾਂ।
ਹਾਂ।
ਸਿਆਣੇ ਦੀਆਂ ਕਹਾਵਤਾਂ ਬੜੀਆਂ ਪੁੱਤ। ਹੁਣ ਅੱਜ ਕੱਲ੍ਹ ਕਿੱਦਾਂ ਦਾ ਜ਼ਮਾਨਾ ਆ ਗਿਆ, ਭਰਾ ਭਰਾ ਲੜਦੇ ਹੋਣ ਤੇ ਲੋਕੀ ਵੀਡੀਓ ਬਣਾਉਂਦੇ ਆ, ਛਡਾਉਂਦੇ ਨਹੀਂਗੇ, ਹੋਰ ਪੰਪ ਦਿੰਦੇ ਆ।
ਹੂੰ, ਹੋਰ ਪੰਪ ਦਿੰਦੇ ਆ।
ਤੇ ਮੈਂ ਤਾਂ ਨਾ ਵੀ ਆਪਾਂ ਕਿਉਂ ਐਵੇਂ ਨਿੱਕੀਆਂ ਮੋਟੀਆਂ ਗੱਲਾਂ ਤੋਂ ਬੋਲਣਾ, ਬੁਲਾਰੇ ਕਰਨੇ ਤੇ ਨਾਲੇ ਪਿਛਾਂਹ ਹਟਣਾ, ਆਪ ਵੀ ਸੜਨਾ ਤੇ ਉਹਨਾਂ ਨੂੰ ਵੀ ਸਾੜਨਾ।
ਹੂੰ। ਹੂੰ।
ਪਰ ਇਹ ਹਟਦੀ ਨਹੀਂ ਤੇ
ਹੂੰ।
ਆਹ ਪੀ
ਉੱਥੇ ਚੰਗੇ ਹੁਣ ਡਈ ਹੋਣੀ ਵੇ।
ਨਾ ਪੀ ਕੇ ਆਊਗੀ ਕੌਫੀ ਹੁਣ ਉਹਨਾਂ ਕੋ।
ਚਾਚੀ ਨੇ ਕੌਫੀ ਕਿੱਥੋਂ ਦੇਣੀ ਸੀ?
ਉਹ ਓਹੋ, ਪੀਣ ਦੀ ਥੋੜਾ ਗੱਲ ਕਰਦਾ ਵਾਂ
ਹਾਂ,
ਵੀ ਕੋ ਨਾ ਕੋ ਸੁਣ ਕੇ ਆਊਗੀ, ਹੋਰ ਉਥੇ ਕੌਫੀ ਦਿਆ ਲੱਭਣ।
ਉਹ ਤੇ ਸੌਣਾ ਹੀ ਆ।
ਹੂੰ। ਤੂੰ ਕੀ ਡਿਆ ਵੇਖਣ?
ਕੌਣ ਓਦਾਂ ਗੇਮ ਡਿਆ ਖੇਡਣ ਫੋਨ ਤੇ।
ਓਏ ਉਹ ਜਿਹੜਾ ਮੇਲਾ ਆਉਂਦਾ ਹੁੰਦਾ ਵਾ ਕਿਸਾਨਾਂ ਦਾ, ਉਹ ਕਦੋਂ ਆਉਣਾ ਵਾ?
ਹਾਂ, ਵੇ ਵੇਨਾ ਵੇਨਾ ਸਰਚ ਕਰਕੇ।
ਕਿ- ਕਿਹੜੇ ਮਹੀਨੇ? ਸਤੰਬਰ ਚ ਆਉਂਦਾ ਹੁੰਦਾ ਵਾ।
ਆ ਗਏ ਜੇ?
ਆਹ ਤਾਂ ਬੜੇ ਚਿਰ ਦਾ ਮੈਂ।
ਤੇ ਉਹ ਭਰਜਾਈ ਆਈ ਸੀ ਤੁਹਾਡੀ ਅੱਜ?
ਮੈਨੂੰ ਤਾਂ ਦਿਖੀ ਨਹੀਂ ਕਿਤੇ।
ਪਹਿਲਾਂ ਆਈ ਸੀ ਤੁਹਾਡੇ ਤੋਂ।
ਅੱਛਾ, ਕਿੱਧਰ ਆਈ?
ਤੇ ਠੇਕੇ ਦੀ ਗੱਲ ਕਰਨ।
ਠੇਕੇ ਦੀ?
ਹੋਰ।
ਮਤਲਬ ਤੂੰ ਵਧਾਉਣ ਨੂੰ ਕਹਿ ਤਾ ਹੋਣਾ ਉਹਨੂੰ।
ਮੈਂ ਨਹੀਂ ਕਿਸੇ ਨੂੰ ਵਧਾਉਣ ਨੂੰ ਕਿਹਾ।
ਹੂੰ।
ਹਾਂ, ਤੇ ਤੁਸੀਂ ਕੀਤੀ ਨਹੀਂ ਗੱਲ?
ਮੈਂ ਕੱਲ੍ਹ ਤੈਨੂੰ ਕਿਹਾ ਮੈਂ ਤਾਂ ਕਰਨੀ ਨਹੀਂ।
ਪਾਣੀ ਦਾ ਕਿਹਾ ਸੀ ਨਾ ਉਹਨਾਂ ਨੂੰ ਵੀ ਪਾਣੀ ਨਹੀਂ ਪਾਇਆ ਸਾਡੀਆਂ ਪੈਲੀਆਂ 'ਚ।
ਕੀ? ਆਹੋ, ਉਹ ਤਾਂ ਐਸ ਬਹਿ ਕੇ ਗੱਲ ਹੋਈ, ਮੈਨੂੰ ਕਿਹਾ ਵੀ ਮੈਂ ਕਿਹਾ ਤੁਸੀਂ ਪੈਲੀ ਕਿਉਂ ਨਹੀਂ ਪਾਉਂਦੇ ਪੈਲੀ 'ਚ।
ਆਹ ਤੇ ਉਹ ਕਹਿੰਦੀ ਠੇਕੇ ਦੀ ਗੱਲ ਨਹੀਂ ਹੋਈ ਤੇ ਫਿਰ ਪੈਲੀ 'ਚ ਪਾਣੀ ਕਿੱਦਾਂ ਪਾਉਣਾ ਵਾ? ਤੇ ਕਹਿੰਦੀ ਠੇਕਾ ਕਹਿੰਦੀ ਸਾਨੂੰ
ਠੇਕਾ ਤਾਂ ਜੋ ਪਹਿਲਾਂ ਗੱਲ ਉਹ ਚੱਲਦਾ ਉਹੀ ਚੱਲਣਾ।
ਆਹ ਪੰਜਾਹ ਹਜ਼ਾਰ ਚੱਲਣਾ ਨਾ, ਤੇ ਉਹ ਕਹਿੰਦੀ ਵੀ ਅਸੀਂ ਪੱਚੀ ਹਜ਼ਾਰ ਦੇਣਾ ਵਾ।
ਆਹੋ। ਪੱਚੀ ਹਜ਼ਾਰ?
ਆਹੋ, ਕਹਿੰਦੀ ਭਰਾ ਤੇ ਉੱਦਾਂ ਭਰਾਵਾਂ ਨੂੰ ਪੈਲੀਆਂ ਦੇ ਦਿੰਦੇ ਆ ਤੇ ਅਸੀਂ ਪੱਚੀ ਹਜ਼ਾਰ ਠੇਕਾ ਦੇਣਾ ਵਾ।
ਕਮਾਲ ਹੋਈ ਪਈ ਉਹਨਾਂ ਦੀ। ਤੇ ਤੂੰ ਕੀ ਕਿਹਾ?
ਮੈਂ ਕੀ ਕਹਿਣਾ ਸੀਗਾ, ਮੈਂ ਤੇ ਫਿਰ ਮ- ਸੁਣ ਕੇ ਹੈਰਾਨ ਵੀ ਪੱਚੀ ਹਜ਼ਾਰ ਵੀ ਕੋਈ ਠੇਕਾ ਹੁੰਦਾ ਵਾ। ਮੈਂ ਪੈਲੀ ਕਹਿੰਦੀ ਪ- ਮੈਂ ਵੀ ਪੈਲੀਆਂ ਏਦਾਂ ਥੋੜ੍ਹੀ ਦਿੱਤੀਆਂ ਜਾਂਦੀਆਂ ਕਿਸੇ ਨੂੰ, ਭਾਵੇਂ ਜਿੰਨਾ ਮਰਜ਼ੀ ਕਿਸੇ ਕੋਲ ਹੋਵੇ।
ਹਾਂ, ਮੈਂ ਕਰ ਲੂੰਗਾ ਆਪੇ ਵੀਰ ਨਾਲ ਗੱਲ।
ਹਾਂ, ਚਲੋ ਕਰ ਲਿਓ ਫਿਰ।
ਆਹ, ਇੰਨਾ ਠੇਕਾ ਥੋੜ੍ਹੀ ਘੱਟ ਹੋਣਾ।
ਹਾਂ, ਵੇਖ ਲਿਓ, ਤੁਸੀਂ ਉਹਨਾਂ ਦੇ ਜ਼ਿਆਦਾ ਬਣੇ ਸੀਗੇ।
ਚਲੋ ਕੋਈ ਨਹੀਂ ਹੋਊਗਾ, ਚਲੋ ਮੈਨੂੰ ਪਤਾ ਵੀ ਬਚਦਾ ਕੱਖ ਨਹੀਂ, ਚਲੋ ਪੰਜ ਸੱਤ ਹਜ਼ਾਰ ਘੱਟ ਕਰ ਲਾਂਗੇ, ਪਰ ਇੰਨਾ ਥੋੜ੍ਹੀ ਕਰ ਲੈਣਾ।
ਚਲੋ ਤੁਹਾਡੀ ਮਰਜ਼ੀ, ਜਿੱਦਾਂ ਕਰਨਾ ਕਰੋ।
ਕੋਈ ਨਹੀਂ, ਮੈਂ ਕਰ ਲੂੰਗਾ ਗੱਲ।